ਆਮਦਨ ਦੇ ਮਾਮਲੇ ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਦਿੱਲੀ ਨੇ ਕੀਤਾ ਤੀਸਰਾ ਸਥਾਨ ਹਾਸਿਲ। ਦਿੱਲੀ ਸਰਕਾਰ ਵੱਲੋਂ ਜਾਰੀ ਹੈਂਡਬੁੱਕ ਦੇ ਅੰਕੜਿਆਂ ਨੇ ਕੀਤਾ ਇਹ ਖੁਲਾਸਾ। ਇਸ ਖਬਰ ਦੇ ਵਿੱਚ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਪੂਰੇ ਦੇਸ਼ ਦੇ ਵਿੱਚੋਂ ਪ੍ਰਤੀ ਵਿਅਕਤੀ ਆਮਦਨ ਕਿਸ ਸਟੇਟ ਦੀ ਹੈ ਸਭ ਤੋਂ ਜ਼ਿਆਦਾ, ਕਿਸ ਸਟੇਟ ਨੇ ਕੀਤਾ ਹੈ ਪਹਿਲਾ ਸਥਾਨ ਹਾਸਿਲ ਤੇ ਕਿਹੜੀ ਸਟੇਟ ਹੈ ਦੂਸਰੇ ਨੰਬਰ ਤੇ। ਜੀ ਹਾਂ, ਆਮਦਨ ਦੇ ਮਾਮਲੇ ਦੇ ਵਿੱਚ ਰਾਸ਼ਟਰੀ ਰਾਜਧਾਨੀ ਦਿੱਲੀ ਨੇ ਦੇਸ਼ ਭਰ ਦੇ ਵਿੱਚੋਂ ਤੀਸਰਾ ਸਥਾਨ ਹਾਸਿਲ ਕਰ ਲਿਆ ਹੈ। ਪਹਿਲੇ ਨੰਬਰ ਤੇ ਗੋਆ ਹੈ, ਦੂਸਰੇ ਨੰਬਰ ਤੇ ਸਿੱਕਮ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਪ੍ਰਤੀ ਵਿਅਕਤੀ ਜਿਹੜੀ ਆਮਦਨ ਹੈ ਉਹ 4,61,190 ਰੁਪਏ ਤੇ ਜਿਹੜੀ ਰਾਸ਼ਟਰੀ ਪ੍ਰਤੀ ਵਿਅਕਤੀ ਆਮਦਨ ਹੈ ਉਹ 1,84,205 ਰੁਪਏ। ਦਿੱਲੀ ਦੇ ਵਿੱਚ ਪ੍ਰਤੀ ਵਿਅਕਤੀ ਆਮਦਨ ਜਿਹੜੀ ਕਿ ਰਾਸ਼ਟਰੀ ਪ੍ਰਤੀ ਵਿਅਕਤੀ ਆਮਦਨ ਦੇ ਨਾਲੋਂ ਦੁੱਗਣੀ ਹੈ। ਦੱਸ ਦਈਏ ਕਿ ਦਿੱਲੀ ਸਰਕਾਰ ਹਰ ਸਾਲ ਇੱਕ ਹੈਂਡਬੁੱਕ ਜਾਰੀ ਕਰਦੀ ਹੈ, ਜਿਸ ਦੇ ਵਿੱਚ ਆਰਥਿਕ, ਸਮਾਜਿਕ, ਜਨਸੰਖਿਆ ਤੇ ਹੋਰ ਵੀ ਬਹੁਤ ਸਾਰੇ ਮਾਮਲਿਆਂ ਨਾਲ ਸੰਬੰਧਿਤ ਜਾਣਕਾਰੀ ਦੇ ਵੇਰਵੇ ਦਿੱਤੇ ਹੁੰਦੇ ਨੇ। ਇਹਨਾਂ ਅੰਕੜਿਆਂ ਤੋਂ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਦੇਸ਼ ਭਰ ਦੇ ਵਿੱਚੋਂ ਪ੍ਰਤੀ ਵਿਅਕਤੀ ਆਮਦਨ ਦੇ ਮਾਮਲੇ ਦੇ ਵਿੱਚ ਦਿੱਲੀ ਨੇ ਤੀਸਰਾ ਸਥਾਨ ਹਾਸਿਲ ਕਰ ਲਿਆ ਹੈ। ਦੱਸ ਦਈਏ ਕਿ ਇਹਨਾਂ ਅੰਕੜਿਆਂ ਦੇ ਮੁਤਾਬਕ ਪਹਿਲਾਂ ਦੇ ਨਾਲੋਂ ਦਿੱਲੀ ਦੀ ਪ੍ਰਤੀ ਵਿਅਕਤੀ ਆਮਦਨ ਦੇ ਵਿੱਚ 7.5% ਵਾਧਾ ਹੋਇਆ ਹੈ। ਦਿੱਲੀ ਦੇ ਵਿੱਚ ਜਿਹੜੇ ਵਾਹਨ ਨੇ ਪਹਿਲਾਂ ਦੇ ਨਾਲੋਂ ਵੀ ਬਹੁਤ ਜ਼ਿਆਦਾ ਘਟ ਗਏ ਨੇ। ਪਿਛਲੇ ਸਾਲ ਜਿਹੜੇ ਕਿ 1 ਕਰੋੜ 22 ਲੱਖ ਦੇ ਕਰੀਬ ਜਿਹੜੇ ਵਾਹਨ ਸਨ, ਜਿਨ੍ਹਾਂ ਦੀ ਗਿਣਤੀ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਘਟ ਗਈ ਹੈ ਤੇ ਇਹ ਘਟ ਕੇ 79 ਲੱਖ ਦੇ ਕਰੀਬ ਰਹਿ ਗਈ ਹੈ। ਨਾਲ ਹੀ ਇਹਨਾਂ ਅੰਕੜਿਆਂ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੀ ਵੀ ਗਿਣਤੀ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਘਟ ਗਈ ਹੈ। ਇੱਥੇ ਪਹਿਲਾਂ ਜਿਹੜੇ ਸਕੂਲ ਸਨ ਉਹ 5666 ਸਨ ਤੇ ਇਹਨਾਂ ਦੀ ਜਿਹੜੀ ਗਿਣਤੀ ਹੈ ਹੁਣ ਬਹੁਤ ਜ਼ਿਆਦਾ ਘਟ ਗਈ ਹੈ, ਜਿਹੜੀ ਕਿ ਘਟ ਕੇ 5497 ਦੇ ਕਰੀਬ ਰਹਿ ਗਈ ਹੈ। ਪਰੰਤੂ ਇੱਥੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਬੇਸ਼ੱਕ ਸਕੂਲਾਂ ਦੀ ਗਿਣਤੀ ਘਟੀ ਹੈ, ਪਰੰਤੂ ਵਿਦਿਆਰਥੀਆਂ ਦੀ ਗਿਣਤੀ ਪਹਿਲਾਂ ਦੇ ਨਾਲੋਂ ਜ਼ਿਆਦਾ ਹੋਈ ਹੈ। ਲੜਕਿਆਂ ਦੇ ਨਾਲ ਨਾਲ ਲੜਕੀਆਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਇਆ। ਇਸ ਦਾ ਮਤਲਬ ਇਹ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਦੇ ਨਾਲੋਂ ਪੜ੍ਹਾਈ ਦੇ ਨਾਲ ਜ਼ਿਆਦਾ ਤਾਲਮੇਲ ਰੱਖ ਰਹੇ ਨੇ, ਪੜ੍ਹਨ ਦੇ ਲਈ ਜ਼ਿਆਦਾ ਉਤਸੁਕ ਨੇ। ਪਰੰਤੂ ਇਹ ਗੱਲ ਵੀ ਇਹਨਾਂ ਅੰਕੜਿਆਂ ਦੇ ਨਾਲ ਸਾਹਮਣੇ ਆਈ ਹੈ ਕਿ ਦਿੱਲੀ ਦੇ ਵਿੱਚ ਪਾਣੀ ਵਾਲੇ ਮੀਟਰਾਂ ਦੇ ਕੁਨੈਕਸ਼ਨਾਂ ਦੀ ਗਿਣਤੀ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵਧੀ ਹੈ। ਇਸ ਤੋਂ ਇਹ ਵੀ ਗੱਲ ਸਾਬਿਤ ਹੁੰਦੀ ਹੈ ਕਿ ਦਿੱਲੀ ਦੇ ਵਿੱਚ ਪਾਣੀ ਦੀ ਖਪਤ ਪਹਿਲਾਂ ਦੇ ਨਾਲੋਂ ਜ਼ਿਆਦਾ ਹੋ ਰਹੀ ਹੈ।
ਪਾਣੀ ਦੀ ਵਰਤੋਂ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਕੀਤੀ ਜਾ ਰਹੀ ਹੈ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਸਿਨੇਮਾ ਸਕਰੀਨਾਂ ਦੀ ਗਿਣਤੀ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵਧੀ ਹੈ, ਜਿਹੜੀ ਕਿ ਪਹਿਲਾਂ ਸਕਰੀਨਾਂ ਦੀ ਜਿਹੜੀ ਗਿਣਤੀ ਸੀ ਉਹ 10 ਸੀ ਤੇ ਹੁਣ ਵੱਧ ਕੇ 147 ਹੋ ਗਈ ਹੈ ਤੇ ਲਗਭਗ 10,000 ਦੇ ਕਰੀਬ ਦਰਸ਼ਕ ਹਰ ਰੋਜ਼ ਜਿਹੜੇ ਕਿ ਇਹਨਾਂ ਸਕਰੀਨਾਂ ਨੂੰ ਦੇਖਣ ਦੇ ਲਈ ਆਉਂਦੇ ਨੇ। ਸੋ ਜਿਹੜਾ ਟੋਟਲ ਖੁਲਾਸਾ ਹੋਇਆ ਹੈ, ਉਹ ਦਿੱਲੀ ਸਰਕਾਰ ਵੱਲੋਂ ਜਾਰੀ ਹੈਂਡਬੁੱਕ ਦੇ ਮੁਤਾਬਕ ਹੋਇਆ ਹੈ ਕਿ ਦੇਸ਼ ਭਰ ਦੇ ਵਿੱਚੋਂ ਰਾਸ਼ਟਰੀ ਰਾਜਧਾਨੀ ਦਿੱਲੀ ਨੇ ਪ੍ਰਤੀ ਵਿਅਕਤੀ ਆਮਦਨ ਮਾਮਲੇ ਦੇ ਵਿੱਚ ਤੀਸਰਾ ਸਥਾਨ ਹਾਸਿਲ ਕੀਤਾ ਹੈ ਤੇ ਕਿਉਂਕਿ ਇੱਥੇ ਜਿਹੜੇ ਲੋਕਾਂ ਦੀ ਆਮਦਨ ਹੈ ਉਹ ਪ੍ਰਤੀ ਵਿਅਕਤੀ ਜਿਹੜੀ ਜ਼ਿਆਦਾ ਹੈ ਤੇ ਪੂਰੇ ਦੇਸ਼ ਦੇ ਵਿੱਚੋਂ ਦਿੱਲੀ ਇਸ ਮਾਮਲੇ ਦੇ ਵਿੱਚ ਤੀਸਰੇ ਨੰਬਰ ਤੇ ਹੈ ਤੇ ਦੋ ਹੋਰ ਸਟੇਟਾਂ ਨੂੰ ਜਿਹੜੀਆਂ ਕਿ ਇਸ ਤੋਂ ਦਿੱਲੀ ਤੋਂ ਅੱਗੇ ਨੇ ਤੇ ਹੁਣ ਪ੍ਰਤੀ ਵਿਅਕਤੀ ਆਮਦਨ ਮਾਮਲੇ ਦੇ ਵਿੱਚ ਦਿੱਲੀ ਨੇ ਤੀਸਰਾ ਸਥਾਨ ਹਾਸਿਲ ਕਰ ਲਿਆ ਹੈ।